ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਗੱਲਬਾਤ ਕਰਾਂਗੇ pay2pay ਸੰਸਥਾ ਦੇ ਬਾਰੇ ਵਿੱਚ। pay2pay ਸੰਸਥਾ ਕੀ ਹੈ ਤੇ ਇਹ ਕਿਹੜੇ-ਕਿਹੜੇ ਸਮਾਜ ਭਲਾਈ ਦੇ ਕੰਮ ਕਰਦੀ ਹੈ, ਕਿਸ ਤਰ੍ਹਾਂ ਬੇਟੀਆਂ ਨੂੰ ਉਹਨਾਂ ਦੇ ਵਿਆਹ ਤੇ 1100 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਦੀ ਆਰਥਿਕ ਸਹਾਇਤਾ ਜਿਹੜੀ ਉਹ ਦਿੱਤੀ ਜਾਂਦੀ ਹੈ, ਤੇ pay2pay ਸੰਸਥਾ ਦੇ ਵਿੱਚ ਅਸੀਂ ਅਗਰ ਕੰਮ ਕਰਨਾ ਹੈ ਤਾਂ ਅਸੀਂ ਉੱਥੇ ਰਜਿਸਟ੍ਰੇਸ਼ਨ ਕਿਸ ਤਰ੍ਹਾਂ ਕਰ ਸਕਦੇ ਹਾਂ, ਸਵੈ ਰੁਜ਼ਗਾਰ ਕਿੱਦਾਂ ਪ੍ਰਾਪਤ ਕਰ ਸਕਦੇ ਹਾਂ, ਇਸ ਆਦਿ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਅੱਗੇ ਦਿੱਤੀ ਜਾਊਗੀ। ਦੋਸਤੋ, ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਨਾਲ ਹੀ ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ, ਤਾਂ ਕਿ ਜਦੋਂ ਵੀ ਕੋਈ ਵੀਡੀਓ ਅਪਲੋਡ ਕਰੀਏ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੋਸਤੋ, ਹੁਣ ਵੀਡੀਓ ਨੂੰ ਅੱਗੇ ਸ਼ੁਰੂ ਕਰਦੇ ਹਾਂ ਜੀ।
pay2pay foundation ਇੱਕ NGO ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ NGO ਕੀ ਹੁੰਦੀ ਹੈ। NGO non government organisation ਹੁੰਦੀ ਹੈ, ਮਤਲਬ ਅਜਿਹਾ ਸੰਗਠਨ ਹੁੰਦਾ ਜਿਹੜਾ ਕਿ ਨਿੱਜੀ ਸੰਗਠਨ ਹੁੰਦਾ। NGO ਦੁਆਰਾ ਲੋਕਾਂ ਦੀ ਮਦਦ ਕਰਕੇ ਸਮਾਜ ਦੀ ਭਲਾਈ ਲਈ ਕੰਮ ਕੀਤਾ ਜਾਂਦਾ, ਜਿਸ ਵਿੱਚ ਕਈ ਤਰ੍ਹਾਂ ਦੇ ਸਮਾਜ ਭਲਾਈ ਦੇ ਕੰਮ ਆਉਂਦੇ ਨੇ, ਜਿਵੇਂ ਵਿਧਵਾ ਔਰਤਾਂ ਦੀ ਮਕਾਨ ਬਣਾ ਕੇ ਦੇਣਾ, ਗਰੀਬ ਅਨਾਥ ਬੱਚਿਆਂ ਨੂੰ ਪੜ੍ਹਾਉਣਾ, ਔਰਤਾਂ ਦੀ ਸੁਰੱਖਿਆ ਆਦਿ ਕਈ ਤਰ੍ਹਾਂ ਦੇ ਕੰਮ ਹੁੰਦੇ ਨੇ। NGO ਦਾ ਮੁੱਖ ਉਦੇਸ਼ ਸਮਾਜ ਦੀ ਭਲਾਈ ਕਰਨਾ ਹੁੰਦਾ ਹੈ। NGO ਬਾਰੇ ਤੁਹਾਨੂੰ ਹੋਰ ਜਾਣਕਾਰੀ ਦੇ ਦਿੰਦੇ ਹਾਂ। NGO ਨੂੰ ਕੋਈ ਵੀ ਬਣਾ ਸਕਦਾ, ਪਰ NGO ਦੀਆਂ ਵੱਖ-ਵੱਖ ਟਾਈਪਸ ਹੁੰਦੀਆਂ ਨੇ। ਜਿਹੜੀ NGO ਦੀ ਅਸੀਂ ਗੱਲ ਕਰ ਰਹੇ ਹਾਂ, pay2pay foundation ਦੀ, ਉਹ ਟਰਸਟ ਦੇ 1882 ਐਕਟ ਅਧੀਨ ਰਜਿਸਟਰ ਹੈ, ਯਾਨੀ ਕਿ ਭਾਰਤ ਸਰਕਾਰ ਦੇ ਨੀਤੀ ਆਯੋਗ ਤੋਂ ਮਾਨਤਾ ਪ੍ਰਾਪਤ ਹੈ NGO ਆ। ਜਿਹੜੀ NGO trust ਦੇ ਐਕਟ ਅਧੀਨ ਬਣਦੀ ਹੈ, ਉਸ ਨੂੰ NGO ਨੂੰ ਜਿਹੜਾ ਕਿ ਪੂਰੇ ਦੇਸ਼ ਵਿੱਚ ਕੰਮ ਕਰਨ ਦੀ ਮਾਨਤਾ ਪ੍ਰਾਪਤ ਹੁੰਦੀ ਹੈ। pay2pay NGO trust ਦੇ ਐਕਟ ਅਧੀਨ ਰਜਿਸਟਰ ਹੈ, ਜਿਹਦੇ ਵਿੱਚ ਅੱਜ ਦੀ ਘੜੀ 24 ਸਟੇਟਾਂ ਕੰਮ ਕਰ ਰਹੀਆਂ ਨੇ। ਅਤੇ ਜੇਕਰ ਗੱਲ ਕਰੀਏ ਆਫਿਸ ਦੀ, ਤਾਂ 20 ਸਟੇਟਾਂ ਵਿੱਚ ਵੱਖ-ਵੱਖ ਆਫਿਸ ਵੀ ਖੁੱਲ੍ਹੇ ਹੋਏ ਨੇ। ਪਰ pay2pay foundation NGO ਦਾ ਜਨਮ ਰਾਜਸਥਾਨ ਦੇ ਵਿੱਚ ਹੋਇਆ। ਜਿਹੜਾ ਇਸ ਦਾ ਆਫਿਸ ਹੈ, ਉਹ ਇਸ ਦੀ ਨਿੱਜੀ ਪ੍ਰਾਪਰਟੀ pay2pay ਦੇ ਨਾਮ 'ਤੇ ਬਣਿਆ ਹੋਇਆ। ਇਸ ਤੋਂ ਇਲਾਵਾ ਇਸ pay2pay NGO ਦੇ ਜਿਹੜੇ ਕਿ ਵੱਖ-ਵੱਖ ਸਟੇਟਾਂ ਵਿੱਚ 20 ਤੋਂ ਜ਼ਿਆਦਾ ਆਫਿਸ ਖੁੱਲ੍ਹੇ ਹੋਏ ਨੇ।
ਹੁਣ ਜਿਹੜੀ pay2pay ਸੰਸਥਾ, ਉਹ ਟਰਸਟ ਦੇ ਐਕਟ ਅਧੀਨ ਰਜਿਸਟਰ ਹੈ। ਇਹਨੂੰ ਤੁਸੀਂ ਕਿਵੇਂ ਚੈੱਕ ਕਰੋਗੇ? ਤੁਸੀਂ ਆਪਣੇ ਮੋਬਾਈਲ ਫੋਨ ਤੇ ਚੈੱਕ ਕਰ ਸਕਦੇ ਹੋ ਕਿ ਸੰਸਥਾ ਆਨਲਾਈਨ ਰਜਿਸਟਰ ਹੈਗੀ ਆ। ਚੱਲਦੇ ਹਾਂ ਮੋਬਾਈਲ ਫੋਨ ਦੀ ਸਕਰੀਨ ਤੇ। ਸਭ ਤੋਂ ਪਹਿਲਾਂ ਤੁਸੀਂ ਗੂਗਲ ਤੇ ਸਰਚ ਕਰਨਾ NGO Darpan. NGO Darpan search ਕਰਨ ਤੋਂ ਬਾਅਦ ਤੁਹਾਨੂੰ ਇੱਥੇ ਪਹਿਲਾ ਜਿਹੜਾ ਲਿੰਕ ਦਿਖਾਈ ਦੇਊਗਾ, ਤੁਸੀਂ ਉਸ ਵਾਲੇ ਲਿੰਕ ਤੇ ਇੱਥੇ ਕਲਿੱਕ ਕਰਨਾ। ਫਿਰ ਤੁਸੀਂ ਇੱਥੇ ਤਿੰਨ ਡਾਟ ਦਿੱਤੇ ਹੋਏ, ਇਹਨਾਂ ਤੇ ਕਲਿੱਕ ਕਰਨਾ। ਫਿਰ ਨੀਚੇ ਇੱਥੇ ਮੀਨੂ ਓਪਨ ਹੋ ਜਾਣਗੇ, ਸਰਚ NGO ਤੇ ਤੁਸੀਂ ਕਲਿੱਕ ਕਰ ਦੇਣਾ। ਇੱਥੇ ਕਲਿੱਕ ਕਰਨ ਤੋਂ ਬਾਅਦ ਅਸੀਂ ਹੁਣ NGO search ਕਰਾਂਗੇ। ਯੂਨੀਕ ID ਅਸੀਂ ਇੱਥੇ ਫਿਲ ਕਰਨੀ ਆ। ਇਹ ID ਜਿਹੜਾ ਐਪਲੀਕੇਸ਼ਨ ਫਾਰਮ ਹੈ, ਜਿਹੜਾ ਤੁਸੀਂ ਆਫਲਾਈਨ ਐਪਲੀਕੇਸ਼ਨ ਫਾਰਮ ਫਿਲ ਕਰਦੇ ਹੋ,
ਉਹਦੇ ਸੱਜੇ ਪਾਸੇ ਤੁਹਾਨੂੰ ਉੱਪਰ ਇਹ ID ਦਿਖਾਈ ਦਿੰਦੀ ਹੈ ਲਿਖੀ ਹੋਈ। ਤਾਂ ਤੁਸੀਂ ਜਿਹੜੀ ਯੂਨੀਕ ID ਇੱਥੇ ਫਿਲ ਕਰ ਲੈਣੀ ਆ। ਫਿਲ ਕਰਨ ਤੋਂ ਬਾਅਦ ਤੁਸੀਂ ਸਰਚ ਕਰਨਾ। ਜੋ ਤੁਸੀਂ ਸਰਚ ਕਰੋਗੇ ਤਾਂ ਜਿਹੜੀ pay2pay foundation ਆ, ਉਹਦੀ ਪੂਰੀ ਡਿਟੇਲ ਇੱਥੇ ਤੁਹਾਨੂੰ ਸ਼ੋਅ ਕਰੂਗਾ, ਕਦੋਂ ਇਹ ਦਰਪਣ 'ਤੇ ਰਜਿਸਟਰ ਹੋਈ ਆ। ਇਹ ਸਾਰੀ ਜਾਣਕਾਰੀ ਤੁਹਾਨੂੰ ਇੱਥੋਂ ਮਿਲ ਜਾਣੀ ਆ, ਕੌਣ ਇਹਦਾ ਸੰਸਥਾਪਕ ਹੈ, ਸਾਰੀ ਜਾਣਕਾਰੀ ਤੁਹਾਨੂੰ ਇੱਥੋਂ ਮਿਲ ਜਾਣੀ ਆ। ਅਤੇ ਸਾਡੇ ਕੋਲੇ ਕੁਛ ਡਾਕੂਮੈਂਟ ਨੇ ਜਿਹੜੇ ਉਹ ਅਸੀਂ ਤੁਹਾਨੂੰ ਸ਼ੋਅ ਕਰ ਦਿੰਦੇ ਹਾਂ, ਦਿਖਾ ਦਿੰਦੇ ਹਾਂ ਵੀ ਕਿਹੜੇ ਕਿਹੜੇ ਡਾਕੂਮੈਂਟ ਨੇ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲੇ 14 ਸਰਟੀਫਿਕੇਟ ਨੇ ਜਿਹੜੇ ਕਿ pay2pay foundation ਦੇ ਕੋਲ ਉਪਲਬਧ ਨੇ। MSM ਉਦਯੋਗ ਆਧਾਰ, BRN number, PAN card, registration deed, authorised to biology the letter head, NITI Aayog certificate, NGO Darpan 'ਤੇ ਰਜਿਸਟਰ ਹੈ ਜਿਹੜਾ, 3 ਸਾਲ ਦਾ ਆਡਿਟ ਰਿਪੋਰਟ ਹੈਗੀ ਆ, TDS certificate, 80G unlimited donation ਦੇਣ ਜਾਣਾ ਅਤੇ 12A unlimited donation ਲੈਣ ਜਾਣਾ, ਅਤੇ WHO certificate ਹੈਗਾ, ਈ ਅਨੁਦਾਨ ਸਰਟੀਫਿਕੇਟ ਹੈ, DSA core banking certificate ਆ, ਦੇਵਸਥਾਨ ਵਿਭਾਗ ਸਰਟੀਫਿਕੇਟ ਆ। ਇਸ ਤੋਂ ਇਲਾਵਾ ਇਹ ਡਾਕੂਮੈਂਟ ਤੁਸੀਂ ਇੱਥੋਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਕਿ ਉਦਯੋਗ ਆਧਾਰ ਵੀ ਇਹਨਾਂ ਕੋਲ ਹੈਗਾ, ਸਾਰੇ ਡਾਕੂਮੈਂਟ ਇਹਨਾਂ ਕੋਲ ਉਪਲਬਧ ਨੇ। ਦੋਸਤੋ, ਇਹ ਸੰਸਥਾ ਸਮਾਜਿਕ ਭਲਾਈ ਦੇ ਬਹੁਤ ਸਾਰੇ ਕੰਮ ਕਰਦੀ ਆ। ਅੱਗੇ ਅਸੀਂ ਇਹਨਾਂ ਦੇ ਕੰਮਾਂ ਬਾਰੇ ਦੇਖਦੇ ਹਾਂ ਕਿ ਕਿਹੜੇ ਕਿਹੜੇ ਕੰਮ ਇਹ ਸਮਾਜ ਭਲਾਈ ਦੇ ਕਰਦੇ ਨੇ।
ਇਹ ਸੰਸਥਾ ਸੈਂਟਰਲ ਗੌਰਮੈਂਟ ਦੀ ਜੋ ਮੁਹਿੰਮ ਚੱਲ ਰਹੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਸ ਸਲੋਗਨ ਉੱਪਰ ਕੰਮ ਕਰ ਰਹੀ ਹੈ। ਇਸ NGO ਦੇ ਤਿੰਨ ਮੁੱਖ ਉਦੇਸ਼ ਨੇ। ਪਹਿਲਾ, ਸਵੈ ਰੁਜ਼ਗਾਰ। ਜਿਹੜੇ ਬੰਦੇ ਨੂੰ ਰੁਜ਼ਗਾਰ ਦੀ ਲੋੜ ਹੈ, ਚਾਹੇ ਉਹ ਜੈਂਟਸ ਹੈ, ਚਾਹੇ ਉਹ ਲੇਡੀਜ਼ ਹੈ, ਚਾਹੇ ਉਹ ਅਨਪੜ੍ਹ ਹੈ, ਚਾਹੇ ਉਹ ਵੈਲ ਐਜੂਕੇਟਡ ਪਰਸਨ ਹੈ, ਉਹ ਵਿਅਕਤੀ ਇਸ ਵਿੱਚ ਆਪਣੀ ਰਜਿਸਟ੍ਰੇਸ਼ਨ ਕਰਕੇ ਕੰਮ ਕਰ ਸਕਦੇ ਨੇ। ਜੋ ਵੀ ਵਰਕ ਦਿੱਤਾ ਜਾਂਦਾ ਉਸ ਨੂੰ ਕੋਈ ਵੀ ਆਪਣੇ ਖਾਲੀ ਸਮੇਂ ਵਿੱਚ ਕਰ ਸਕਦਾ। ਬਹੁਤ ਹੀ ਸੌਖਾ ਕੰਮ ਹੁੰਦਾ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕੀਤਾ ਜਾਂਦਾ, ਤੁਸੀਂ ਆਪਣੀ ਮਰਜ਼ੀ ਨਾਲ ਕੰਮ ਕਰ ਸਕਦੇ ਹੋ। ਇਸ ਸੰਸਥਾ ਨਾਲ ਜੁੜਨ ਲਈ ਬਸ ਇੱਕ ਵਾਰ 550 ਰੁਪਏ ਦੀ ਜਿਹੜੀ ਰਜਿਸਟ੍ਰੇਸ਼ਨ ਹੁੰਦੀ ਆ, ਦੁਬਾਰਾ ਕੋਈ ਵੀ ਪੇਮੈਂਟ ਤੁਹਾਡੇ ਤੋਂ ਨਹੀਂ ਲਈ ਜਾਂਦੀ। ਮਤਲਬ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬੱਚੀਆਂ ਨੇ ਜਾਂ ਬੇਟੀਆਂ ਨੇ, ਉਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਟ੍ਰਿਪਲ ਬੈਨੀਫਿਟ ਮਿਲਦੇ ਨੇ, ਤਿੰਨ ਤਰ੍ਹਾਂ ਦੇ ਐਕਸਟਰਾ ਬੈਨੀਫਿਟ ਮਿਲਦੇ ਨੇ। ਇੱਕ ਵਾਰ ਕੀਤੀ ਗਈ 550 ਰੁਪਏ ਦੀ ਰਜਿਸਟ੍ਰੇਸ਼ਨ ਨਾਲ ਨਾਲੇ ਤਾਂ ਉਹ ਤੁਹਾਡੇ ਪੈਸੇ ਸੇਵ ਹੋ ਜਾਂਦੇ ਨੇ ਅਤੇ ਨਾਲੇ ਤੁਹਾਡੀ ID ਬਣ ਜਾਂਦੀ ਹੈ। ਤੀਜਾ, ਜੇਕਰ ਇੱਕ ਬੇਟੀ ਦੇ ਮਾਤਾ ਪਿਤਾ ਜਾਂ ਉਹ ਖੁਦ 18 ਸਾਲ ਤੋਂ ਉੱਪਰ ਕੰਮ ਕਰਨਾ ਚਾਹੁੰਦੀ ਹੈ ਤਾਂ ਉਸ ਨੂੰ ਐਕਟਿਵ ਮੈਂਬਰ ਵਜੋਂ ਐਕਸਟਰਾ ਪੇਮੈਂਟ ਮਿਲਦੀ ਹੈ, ਜਿਹੜੀ ਕਿ ਉਸਦੀ ਮੈਰਿਜ ਦੇ ਟਾਈਮ ਉਸ ਨੂੰ ਦਿੱਤੀ ਜਾਂਦੀ ਹੈ। ਦੂਸਰਾ ਨੰਬਰ 'ਤੇ ਜਿਹੜਾ ਪਰਸਨ 550 ਰੁਪਏ ਪੇ ਕਰਕੇ ਰਜਿਸਟ੍ਰੇਸ਼ਨ ਕਰਵਾਉਂਦਾ ਉਸ ਨੂੰ pay2pay ਸੰਸਥਾ ਵਿੱਚ ਆਪਣਾ ਇੱਕ ਅਕਾਊਂਟ ਜਿਹੜਾ ਉਹਦਾ ਖੁੱਲ੍ਹ ਜਾਂਦਾ, ਜਿਸ ਦਾ ਉਹਨੂੰ ਮੈਸੇਜ ਦੇ ਰਾਹੀਂ ID ਅਤੇ ਪਾਸਵਰਡ ਵੀ ਮਿਲਦਾ, ਜਿਸ ਨੂੰ pay2pay ਸੰਸਥਾ ਦੇ ਲੌਗਇਨ ਪੇਜ 'ਤੇ ਜਾ ਕੇ ਉਹ ਆਪਣੀ ਔਨਲਾਈਨ ਜਿਹੜੀ ਕਿ ਅਕਾਊਂਟ ਨੂੰ ਚੈੱਕ ਵੀ ਕਰ ਸਕਦਾ। pay2pay ਸੰਸਥਾ ਵਿੱਚ ਰਜਿਸਟ੍ਰੇਸ਼ਨ ਕਰਨ ਤੋਂ ਬਾਅਦ ਤੁਹਾਨੂੰ ਕਿਹੜੀਆਂ-ਕਿਹੜੀਆਂ ਹੋਰ ਸਹੂਲਤਾਂ ਮਿਲਦੀਆਂ ਨੇ?
ਮੈਂਬਰ ਦੇ ਪਰਿਵਾਰ, ਬਲੱਡ ਰਿਲੇਸ਼ਨ ਵਿੱਚ ਭੈਣ ਜਾਂ ਬੇਟੀ ਦੇ ਵਿਆਹ ਵਿੱਚ ਸਹਾਇਤਾ ਤੇ ਕੰਨਿਆ ਦੇ ਜਨਮ 'ਤੇ ਸਹਾਇਤਾ, ਦੋਵਾਂ ਨੂੰ 90 ਦਿਨਾਂ ਬਾਅਦ ਮੰਨਿਆ ਜਾਵੇਗਾ। ਮਤਲਬ ਤੁਹਾਡਾ ਜਿਹੜਾ ਕਿ ਅਕਾਊਂਟ ਹੈ ਉਹ 90 ਦਿਨ ਪੁਰਾਣਾ ਹੋਣਾ ਚਾਹੀਦਾ। ਤੁਹਾਡੀ ਰਜਿਸਟ੍ਰੇਸ਼ਨ 90 ਦਿਨ ਤੋਂ ਬਾਅਦ ਜਿਹੜਾ ਕਿ ਤੁਹਾਨੂੰ ਜਿਹੜੀ ਸਹਾਇਤਾ ਉਹ ਮਿਲਦੀ ਹੈ। ਨੰਬਰ 3 'ਤੇ ਦੁਰਘਟਨਾ ਜਾਂ ਮੌਤ ਹੋਣ 'ਤੇ, ਦੁਰਘਟਨਾ ਤੋਂ ਬਾਅਦ ਹਸਪਤਾਲ ਵਿੱਚ ਇਲਾਜ ਦੌਰਾਨ ਤੇ ਭਿਆਨਕ ਬਿਮਾਰੀ ਹੋਣ 'ਤੇ ਸਹਾਇਤਾ ਮਿਲਦੀ ਆ, ਜਿਹੜੀ ਕਿ
ਰਜਿਸਟ੍ਰੇਸ਼ਨ ਦੇ 24 ਘੰਟਿਆਂ ਤੋਂ ਬਾਅਦ ਅਤੇ 365 ਦਿਨਾਂ ਦੇ ਅੰਤਰਗਤ ਮੰਨਿਆ ਜਾਵੇਗਾ। ਰਜਿਸਟ੍ਰੇਸ਼ਨ ਹੋਣ ਤੋਂ 24 ਘੰਟਿਆਂ ਬਾਅਦ।
ਅਨਾਥ ਬੱਚਿਆਂ ਦੀ ਰਜਿਸਟ੍ਰੇਸ਼ਨ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ। ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਹੈ, ਬੱਚੇ ਅਨਾਥ ਹੋ ਜਾਂਦੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਸੰਸਥਾ ਵੱਲੋਂ ਬਿਲਕੁਲ ਫ੍ਰੀ ਕੀਤੀ ਜਾਂਦੀ ਹੈ। ਮਾਤਾ ਪਿਤਾ ਦੀ ਮੌਤ ਦਾ ਸਬੂਤ ਜਾਂ ਸਰਟੀਫਿਕੇਟ ਕੋਲ ਹੋਣਾ ਚਾਹੀਦਾ ਤੇ ਲੜਕੀ ਦੀ ਉਮਰ ਘੱਟ ਤੋਂ ਘੱਟ 18 ਸਾਲ ਹੋਵੇ। ਅੱਗੇ pay2pay ਦੇ ਵਰਕਰ, pay2pay ਵਿੱਚ ਕੰਮ ਕਰਨ ਵਾਲੇ ਵਰਕਰ ਜਿਸ ਦੀ ਕੁਦਰਤੀ ਮੌਤ ਹੁੰਦੀ ਹੈ ਜੀ, ਤਾਂ ਉਹਨੂੰ 2100 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਦੀ ਜਿਹੜੀ ਕਿ ਸਹਾਇਤਾ ਦਿੱਤੀ ਜਾਂਦੀ ਹੈ। ਤੇ ਇਹਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਪੰਜਵਾਂ ਪ੍ਰੋਜੈਕਟ ਜਿਹੜਾ ਕਿ ਉਹ ਪੂਰਾ ਹੋਣਾ ਲਾਜ਼ਮੀ ਹੈ ਜੀ। ਅੱਗੇ ਬੇਟੀ ਪਾਲਣਹਾਰ ਦੇ ਲਈ ਸਹਾਇਤਾ ਲੈਣ ਲਈ 12 ਤੋਂ 24 ਮਹੀਨੇ ਦੇ ਵਿੱਚ 2100 ਰੁਪਏ ਤੋਂ 5100 ਰੁਪਏ ਤੱਕ ਦੀ ਸਹਾਇਤਾ ਮਿਲਦੀ ਆ। ਕੰਨਿਆਦਾਨ ਦੌਰਾਨ ਮਿਲਣ ਵਾਲੀ ਰਾਸ਼ੀ ਕਿਸ ਤਰ੍ਹਾਂ ਮਿਲਦੀ ਹੈ? ਉਪਰੋਕਤ ਜਿਹੜੀ ਰਾਸ਼ੀ ਉਹ ਕਿਸ ਤਰ੍ਹਾਂ ਮਿਲਦੀ ਆ? ਉਸ ਸਮੇਂ ਆਉਣ ਵਾਲੀ ਗ੍ਰਾਂਟ ਦੀ ਰਕਮ, ਅਕਾਊਂਟ ਵਿੱਚ ਕਿੰਨੀ ਫੰਡਿੰਗ ਪਈ ਆ, ਉਹਦੇ ਹਿਸਾਬ ਨਾਲ ਜਿਹੜੀ ਕਿ ਰਾਸ਼ੀ ਮਿਲ ਜਾਂਦੀ ਆ। ਮੈਂਬਰ ਦੀ ਰਜਿਸਟ੍ਰੇਸ਼ਨ ਕਿੰਨੀ ਪੁਰਾਣੀ ਹੈ, ਮੈਂਬਰ ਜਿਹੜਾ ਕਿ ਰਜਿਸਟ੍ਰੇਸ਼ਨ ਕੀਤੀ ਹੋਈ ਆ ਉਹ ਕਿੰਨਾ ਪੁਰਾਣਾ ਹੈਗਾ, ਸੰਸਥਾ ਨਾਲ ਕਿੰਨੇ ਸਮੇਂ ਦਾ ਜੁੜਿਆ ਹੋਇਆ, ਉਸ ਸਮੇਂ ਮਿਲੀ ਸਰਕਾਰੀ ਗ੍ਰਾਂਟ, ਜਿਹੜੀ ਸਰਕਾਰ ਵੱਲੋਂ ਸੰਸਥਾ ਨੂੰ ਗ੍ਰਾਂਟ ਮਿਲਦੀ ਆ, ਉਸ ਦੇ ਆਧਾਰ 'ਤੇ ਵੀ ਅੱਗੇ ਜਿਹੜੀ ਪੇਮੈਂਟ ਆ ਉਹ ਡਿਵਾਈਡ ਕੀਤੀ ਜਾਂਦੀ ਆ। ਉਸ ਸਮੇਂ ਵਰਕਰ ਦਾ ਲੈਵਲ, ਇਹ ਉਹਨਾਂ ਵਾਸਤੇ ਜਿਹੜੇ pay2pay ਸੰਸਥਾ ਦੇ ਵਿੱਚ ਵਰਕਰ ਵਜੋਂ ਕੰਮ ਕਰ ਰਹੇ ਆ, ਉਸ ਸਮੇਂ ਜਿਹੜਾ ਵਰਕਰ ਦਾ ਲੈਵਲ ਹੁੰਦਾ ਉਹਦੇ ਹਿਸਾਬ ਨਾਲ ਜਿਹੜੀ ਕਿ ਪੇਮੈਂਟ ਆ ਮਿਲਦੀ ਹੈ। pay2pay committee ਦੁਆਰਾ ਲਿਆ ਗਿਆ ਫੈਸਲਾ। ਉਪਰੋਕਤ ਜਿਹੜੀਆਂ ਚਾਰ ਗੱਲਾਂ ਦੱਸੀਆਂ ਨੇ, ਉਹਦੇ ਵਿੱਚ ਕੰਨਿਆਦਾਨ ਵਿੱਚ ਪ੍ਰਾਪਤ ਕੀਤੀ ਜਾਣ ਵਾਲੀ ਰਕਮ ਕਿਵੇਂ ਮਿਲਦੀ ਆ? ਕੋਈ ਵੀ ਜਿਹੜਾ ਕਿ 1100 ਰੁਪਏ ਤੋਂ ਘੱਟ ਪ੍ਰਾਪਤ ਨਹੀਂ ਕਰੇਗਾ। ਮਤਲਬ ਜਿਹੜਾ ਕਿ ਤੁਸੀਂ 550 ਰੁਪਏ ਜਿਹੜੇ ਕਿ ਤੁਸੀਂ ਪੇ ਕੀਤੇ ਨੇ pay2pay ਨੂੰ, ਉਹ ਤੁਹਾਨੂੰ ਡਬਲ ਕਰਕੇ ਰਿਟਰਨ ਕਰੇਗਾ। ਘੱਟ ਤੋਂ ਘੱਟ ਤੁਹਾਨੂੰ 1100 ਰੁਪਏ ਤਾਂ ਮਿਲਣਗੇ ਹੀ ਮਿਲਣਗੇ। ਰਜਿਸਟ੍ਰੇਸ਼ਨ ਕਰਾਉਣ ਦੇ 91 ਦਿਨਾਂ ਬਾਅਦ, ਮਤਲਬ 3 ਮਹੀਨੇ ਲੰਘ ਜਾਣ ਤੋਂ ਬਾਅਦ, ਰਜਿਸਟ੍ਰੇਸ਼ਨ 3 ਮਹੀਨੇ ਪੁਰਾਣੀ ਹੋਣੀ ਚਾਹੀਦੀ ਆ, 91 ਦਿਨ ਤੋਂ ਲੈ ਕੇ 1 ਸਾਲ ਤੱਕ 1100 ਰੁਪਏ ਮਿਲਣਗੇ।
ਉਸ ਤੋਂ ਬਾਅਦ ਫਾਰਮ ਭਰਨ ਤੇ ਲੜਕੀ ਦੇ ਵਿਆਹ ਵਿੱਚ ਕਿੰਨੇ ਸਮੇਂ ਦਾ ਅੰਤਰਾਲ ਹੈ ਉਸ ਦੇ ਹਿਸਾਬ ਨਾਲ ਅਤੇ ਸੰਸਥਾ ਦੇ ਕੋਲ ਕਿੰਨੀ ਫੰਡਿੰਗ ਪਈ ਆ ਉਸ ਦੇ ਹਿਸਾਬ ਨਾਲ ਪੈਸੇ ਮਿਲਦੇ ਹਨ। 1100 ਰੁਪਏ ਤੋਂ ਲੈ ਕੇ 1 ਲੱਖ ਰੁਪਏ ਤੱਕ ਜਿਹੜੀ ਕਿ ਉਹ ਸਹਾਇਤਾ ਰਾਸ਼ੀ ਮਿਲ ਸਕਦੀ ਹੈ।
ਜਿਨ੍ਹਾਂ ਨੂੰ ਪੈਸੇ ਮਿਲੇ ਨੇ, ਉਹਨਾਂ ਵਿੱਚੋਂ ਕੁਝ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਾਰੀਆਂ ਤਸਵੀਰਾਂ ਸ਼ੇਅਰ ਕਰਨ ਲੱਗੇ ਤਾਂ ਵੀਡੀਓ ਬਹੁਤ ਲੰਬੀ ਹੋ ਜਾਵੇਗੀ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਲੜਕੀ ਦੇ ਸ਼ਾਦੀ ਤੇ ਗਿਫਟ ਵਜੋਂ ਕੋਈ ਨਾ ਕੋਈ ਸਮਾਨ ਦਿੱਤਾ ਜਾਂਦਾ, ਚੈੱਕ ਦੇ ਕੇ ਸਹਾਇਤਾ ਕੀਤੀ ਜਾਂਦੀ ਆ। ਹਜ਼ਾਰਾਂ ਲੱਖਾਂ ਪਰਿਵਾਰ ਲੱਖਾਂ ਰੁਪਏ ਵਿੱਚ pay2pay ਵਿੱਚੋਂ ਸਹਾਇਤਾ ਜਿਹੜੀ ਕਿ ਉਹ ਪਾ ਚੁੱਕੇ ਨੇ ਤੇ ਹੁਣ ਵੀ pay2pay ਲੋਕਾਂ ਦੀ ਮਦਦ ਲਈ ਜ਼ੋਰਾਂ ਸ਼ੋਰਾਂ ਤੇ ਕੰਮ ਕਰ ਰਹੀ ਹੈ। ਨਾਲੇ ਪੁੰਨ ਨਾਲੇ ਫਲੀਆਂ। ਜਦੋਂ ਤੁਸੀਂ pay2pay NGO ਸੰਸਥਾ ਵਿੱਚ 550 ਰੁਪਏ ਦੀ ਰਜਿਸਟ੍ਰੇਸ਼ਨ ਕਰਵਾਉਂਦੇ ਹੋ ਤੇ ਉਹਦੇ ਨਾਲ ਤੁਹਾਨੂੰ ਜਿਹੜੇ ਪਹਿਲਾਂ ਦਿੱਤੇ ਸੀਗੇ ਸਾਰੇ ਲਾਭ ਨੇ ਉਹ ਤਾਂ ਮਿਲਣਗੇ ਹੀ, ਤੇ ਨਾਲ ਹੀ ਤੁਹਾਡਾ ਜਿਹੜਾ ਸੰਸਥਾ ਦੇ ਵਿੱਚ ਅਕਾਊਂਟ ਖੁੱਲ੍ਹ ਜਾਣਾ। ਜਦੋਂ ਤੁਸੀਂ ਸਮਾਜ ਵਿੱਚ ਆਸ-ਪਾਸ ਜਾਂ ਆਪਣੇ ਰਿਸ਼ਤੇਦਾਰ, ਸਕੇ ਸੰਬੰਧੀਆਂ ਨੂੰ ਦੱਸੋਗੇ ਕਿ ਲੜਕੀਆਂ ਲਈ pay2pay ਸੰਸਥਾ ਵਿੱਚ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ, ਤਾਂ ਬਹੁਤ ਸਾਰੇ ਲੋਕ ਫਾਰਮ ਫਿਲ ਕਰਨਗੇ। ਸੰਸਥਾ ਨੇ ਤੁਹਾਡੇ ਬਾਰੇ ਬਹੁਤ ਕੁਝ ਸੋਚ ਰੱਖਿਆ। ਜਿੰਨੇ ਫਾਰਮ ਤੁਸੀਂ ਲੋਕਾਂ ਦੇ ਭਰਦੇ ਹੋ, ਯਾਨੀ ਲੋਕਾਂ ਦਾ ਫਾਇਦਾ ਕਰਦੇ ਹੋ, ਸੰਸਥਾ ਤੁਹਾਨੂੰ ਇਸ ਪੁੰਨ ਦੇ ਕੰਮ ਬਦਲੇ ਫੰਡਿੰਗ ਦਿੰਦੀ ਹੈ, ਯਾਨੀ ਤੁਹਾਨੂੰ ਸੰਸਥਾ ਵਿੱਚ ਕੰਮ ਕਰਨ ਬਦਲੇ ਪੈਸਾ ਦਿੱਤਾ ਜਾਂਦਾ ਹੈ। ਇਹ ਫੰਡਿੰਗ ਥੋੜ੍ਹੀ ਬਹੁਤ ਅਮਾਊਂਟ ਨਹੀਂ ਹੁੰਦੀ। ਜਿਵੇਂ ਜਿਵੇਂ ਤੁਸੀਂ ਕੰਮ ਕਰਦੇ ਜਾਓਗੇ, ਤੁਹਾਡਾ ਸੰਸਥਾ ਦੇ ਵਿੱਚ ਲੈਵਲ ਵੱਧਦਾ ਜਾਵੇਗਾ, ਤੁਹਾਡੇ ਪ੍ਰੋਜੈਕਟ ਪੂਰੇ ਹੁੰਦੇ ਜਾਣਗੇ ਤੇ ਤੁਸੀਂ ਲੱਖਾਂ ਰੁਪਏ ਦੀ ਫੰਡਿੰਗ ਪ੍ਰਾਪਤ ਕਰ ਸਕਦੇ ਹੋ। ਹੁਣ ਕਿਹੜੇ ਕਿਹੜੇ ਜਿਹੜੇ ਲੈਵਲ ਨੇ ਤੇ ਕਿੰਨੀ ਫੰਡਿੰਗ ਹੈ, ਯਾਨੀ ਵਰਕਰ ਨੂੰ ਪੈਸਾ ਮਿਲਦਾ, ਉਸ ਨੂੰ ਇੱਕ ਚਾਰਟ ਦੇ ਰਾਹੀਂ ਤੁਹਾਨੂੰ ਦੱਸਦੇ ਹਾਂ। Pay2pay foundation social foundation ਦੇ ਵਿੱਚ 18 ਪ੍ਰੋਜੈਕਟ ਦਿੱਤੇ ਗਏ ਨੇ। ਜਿਹੜੇ ਵਰਕਰ ਨੇ ਉਹ ਇਹਨਾਂ ਦੇ ਵਿੱਚ ਜਿਹੜੀ ਕਿ ਅਚੀਵਮੈਂਟ ਪ੍ਰਾਪਤ ਕਰਦੇ ਆ। ਜਿਵੇਂ ਪਹਿਲਾ ਜਿਹੜਾ ਪ੍ਰੋਜੈਕਟ ਆ, ਉਹਦੇ ਵਿੱਚ ਗਰੁੱਪ A ਤੇ ਗਰੁੱਪ B, ਜਦੋਂ ਕਿਸੇ ਪਰਸਨ ਦਾ ਅਕਾਊਂਟ ਓਪਨ ਹੋ ਜਾਂਦਾ ਤਾਂ ਉਹਦੇ ਦੋ ਗਰੁੱਪ ਬਣ ਜਾਂਦੇ ਆ। ਉਹਦੇ ਵਿੱਚ A group ਤੇ B group ਦੇ ਵਿੱਚ ਜਦੋਂ ਇੱਕ ਇੱਕ ਮੈਂਬਰ ਹੋ ਜਾਂਦਾ, ਯਾਨੀ ਦੋ ਲੋਕਾਂ ਦਾ ਉਹ ਫਾਰਮ ਫਿਲ ਕਰ ਦਿੰਦਾ, ਤਾਂ ਉਹਨੂੰ 80 ਰੁਪਏ ਦੀ ਫੰਡਿੰਗ ਮਿਲਦੀ ਹੈ। ਤੇ ਅੱਗੇ ਜਦੋਂ ਦੂਸਰਾ ਲੈਵਲ ਹੁੰਦਾ, ਜਿਹੜਾ ਪ੍ਰੋਜੈਕਟ ਦਾ ਨਾਮ ਮੈਂਬਰ ਟਰਨਿੰਗ ਫੰਡ ਯੋਜਨਾ, ਉਹਦੇ ਵਿੱਚ ਤਿੰਨ ਤਿੰਨ ਮੈਂਬਰ ਹੋ ਜਾਂਦੇ ਆ। ਚਾਹੇ ਉਹ ਖੁਦ ਮੈਂਬਰਾਂ ਨੂੰ ਐਡ ਕਰਦਾ, ਚਾਹੇ ਉਹਦੇ ਪਹਿਲਾਂ ਜਿਹੜੇ ਮੈਂਬਰ ਲੱਗੇ ਹੋਏ ਨੇ ਉਹ ਕਿਸੇ ਮੈਂਬਰ ਨੂੰ ਐਡ ਕਰਦੇ ਨੇ, ਤਾਂ ਵੀ ਉਹਨੂੰ ਜਿਹੜੀ ਕਿ ਫੰਡਿੰਗ ਆ ਉਹ ਮਿਲਣੀ ਆ। ਦੂਜੇ ਜਿਹੜਾ ਕਿ ਪ੍ਰੋਜੈਕਟ ਪੂਰਾ ਹੋਣ ਤੇ 160 ਰੁਪਏ ਉਹਦੇ pay2pay ਜਿਹੜਾ ਅਕਾਊਂਟ ਓਪਨ ਹੋਇਆ ਉਹਦੇ ਵਿੱਚ ਆ ਜਾਂਦੇ ਆ। ਤੇ ਇਸ ਤਰ੍ਹਾਂ ਤੀਜੇ ਜਿਹੜਾ ਕਿ ਪ੍ਰੋਜੈਕਟ ਆ ਉਹਦੇ ਵਿੱਚ 300 ਰੁਪਏ, ਚੌਥਾ ਜਿਹੜਾ ਪ੍ਰੋਜੈਕਟ ਆ ਉਹਦੇ ਵਿੱਚ 600 ਰੁਪਏ। ਇਸ ਤਰ੍ਹਾਂ ਮੈਂਬਰਾਂ ਦੀ ਗਿਣਤੀ ਜਿਵੇਂ ਜਿਵੇਂ ਵੱਧਦੀ ਜਾਂਦੀ ਆ ਤਾਂ ਉਹਨੂੰ ਜਿਹੜੀ ਫੰਡਿੰਗ ਆ ਉਹਦੀ ਫੰਡਿੰਗ ਵੀ ਉਨੀ ਵੱਧਦੀ ਜਾਂਦੀ ਆ। ਤੇ ਚੌਥਾ ਜਿਹੜਾ ਕਿ ਪਰਿਆਵਰਨ ਸਿੱਖਿਆ ਸਹਾਇਤਾ ਯੋਜਨਾ, ਜਿਹੜਾ ਕਿ ਪ੍ਰੋਜੈਕਟ ਦਾ ਨਾਮ ਦਿੱਤਾ ਹੋਇਆ, ਇੱਥੇ ਜਾ ਕੇ 5 ਪੇੜ ਲਾਉਣੇ ਨੇ, ਉਸ ਤੋਂ ਅੱਗੇ ਫਿਰ 10 ਪੇੜ ਲਾਉਣੇ ਨੇ। ਜਿਵੇਂ ਜਿਵੇਂ ਪ੍ਰੋਜੈਕਟ ਪੂਰੇ ਹੁੰਦੇ ਜਾਣਗੇ ਤੇ ਤੁਹਾਨੂੰ ਫੰਡਿੰਗ ਮਿਲਦੀ ਜਾਣੀ ਆ ਤੇ ਤੁਸੀਂ ਜਿਹੜੇ ਕੰਮ ਕਰਨੇ ਨੇ ਉਹ ਤੁਹਾਨੂੰ ਇੱਥੇ ਦੱਸੇ ਹੋਏ ਨੇ। ਤੁਸੀਂ ਅੱਗੇ ਉਹ ਜਿਹੜੇ ਕਿ ਸਮਾਜ ਭਲਾਈ ਦੇ ਕੰਮ ਵੀ ਕਰਦੇ, ਜਿਹੜਾ ਪੈਸਾ ਤੁਹਾਨੂੰ ਇਹਦੇ ਵਿੱਚੋਂ ਮਿਲਦਾ ਉਹਦੇ ਵਿੱਚੋਂ ਹੀ ਤੁਸੀਂ ਕੁਝ ਪੈਸੇ ਖਰਚ ਕਰਕੇ ਜਿਹੜਾ ਕਿ ਸਮਾਜ ਭਲਾਈ ਦੇ ਕੰਮ ਕਰਨੇ ਨੇ। ਇਹ ਫੰਡਿੰਗ ਹੁਣ ਜੇ 18ਵੇਂ ਪ੍ਰੋਜੈਕਟ ਦੀ ਗੱਲ ਕਰੀਏ ਤਾਂ 1 ਕਰੋੜ ਰੁਪਏ ਤੱਕ ਪਹੁੰਚ ਜਾਂਦੀ ਹੈ ਤੇ ਜਦੋਂ ਤੁਸੀਂ 18ਵੇਂ ਲੈਵਲ 'ਤੇ ਪਹੁੰਚ ਗਏ ਤਾਂ 1 ਕਰੋੜ ਰੁਪਏ ਦੀ ਫੰਡਿੰਗ ਤੁਹਾਨੂੰ ਮਿਲ ਜਾਣੀ ਹੈ। ਤੇ ਫੰਡਿੰਗ ਦੇ ਜਿਹੜੇ ਕਿ ਹਿਸਾਬ ਹੈਗਾ ਉਹ ਤੁਹਾਨੂੰ ਦੱਸਦੇ ਹਾਂ। ਫਿਰ ਤੁਹਾਡੇ ਕੰਮ ਦੇ ਅਨੁਸਾਰ ਸੰਸਥਾ ਵਿੱਚ coordinator, area manager, branch manager ਆਦਿ ਦੀਆਂ ਪਦਵੀਆਂ 'ਤੇ ਤੁਹਾਨੂੰ ਨਿਯੁਕਤ ਕੀਤਾ ਜਾਂਦਾ।
ਤੇ ਉਹਨਾਂ ਦੀ ਜਿਹੜੀ ਕਿ ਸੰਸਥਾ ਵੱਲੋਂ ਅਲੱਗ ਤੋਂ ਸੈਲਰੀ ਮਿਲਣ ਲੱਗ ਜਾਂਦੀ ਹੈ। ਇਹ ਫੰਡਿੰਗ ਤਾਂ ਤੁਹਾਨੂੰ ਮਿਲਣੀ ਮਿਲਣੀ ਆ ਜਿਹੜੇ ਲੈਵਲ 'ਤੇ ਤੁਸੀਂ ਪਹੁੰਚਦੇ ਹੋ, ਤੇ ਉਸ ਤੋਂ ਬਿਨਾਂ ਜਦੋਂ ਤੁਹਾਨੂੰ ਕੋਈ ਪਦਵੀ ਮਿਲ ਜਾਂਦੀ ਆ ਤਾਂ ਉਦੋਂ ਤੁਹਾਡੀ ਅਲੱਗ ਤੋਂ ਸੈਲਰੀ ਵੀ ਲੱਗ ਜਾਂਦੀ ਹੈ। ਤੁਹਾਡਾ ਸਮਾਜ ਵਿੱਚ ਮਾਨ ਸਨਮਾਨ ਕੀਤਾ ਜਾਂਦਾ। ਉਦਾਹਰਨ ਦੇ ਵਜੋਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਠਿੰਡਾ ਏਰੀਏ ਦੇ ਮੈਡਮ ਸਿਮਰਜੀਤ ਕੌਰ ਸਿੰਮੀ ਜੀ, ਜਿਨ੍ਹਾਂ ਨੇ ਇੱਕ ਸਾਲ ਪਹਿਲਾਂ ਕੰਮ ਸ਼ੁਰੂ ਕੀਤਾ ਸੀ, ਹੁਣ ਉਹ ਏਰੀਆ ਮੈਨੇਜਰ ਦੀ ਪੋਸਟ 'ਤੇ ਨਿਯੁਕਤ ਨੇ ਤੇ 13ਵਾਂ ਪ੍ਰੋਜੈਕਟ ਕੰਪਲੀਟ ਕਰ ਚੁੱਕੇ ਆ ਤੇ 14ਵਾਂ ਕੰਪਲੀਟ ਹੋਣ ਵਾਲਾ ਹੈ। ਜਲਦੀ ਹੀ ਉਹ ਬ੍ਰਾਂਚ ਮੈਨੇਜਰ ਬਣਨ ਜਾ ਰਹੇ ਨੇ। 14ਵੇਂ ਪ੍ਰੋਜੈਕਟ 'ਤੇ ਪਹੁੰਚ ਕੇ ਉਹ ਜਲਦੀ ਹੀ ਬ੍ਰਾਂਚ ਮੈਨੇਜਰ ਬਣ ਜਾਣਗੇ। ਪ੍ਰੋਜੈਕਟ ਦੇ ਹਿਸਾਬ ਨਾਲ 13 ਪ੍ਰੋਜੈਕਟਾਂ ਦੀ ਤੁਸੀਂ ਫੰਡਿੰਗ ਚੈੱਕ ਕਰ ਲਓ ਤੇ 14ਵੇਂ ਪ੍ਰੋਜੈਕਟ 'ਤੇ ਜਾ ਕੇ 10 ਲੱਖ ਰੁਪਏ ਦੀ ਫੰਡਿੰਗ ਉਹਨਾਂ ਨੂੰ ਮਿਲਣ ਵਾਲੀ ਆ। ਤਾਂ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਇਹ ਇੱਕ ਨੰਬਰ ਲੈਵਲ ਤੋਂ ਲੈ ਕੇ 13 ਤੱਕ ਇਹਨਾਂ ਨੇ ਜਿਹੜੀ ਫੰਡਿੰਗ ਹਾਸਲ ਕੀਤੀ ਹੈ। ਤੁਸੀਂ ਹਿਸਾਬ ਲਗਾ ਲਓ ਇੱਥੋਂ ਵੀ ਇੰਨੀ ਫੰਡਿੰਗ ਇਹਨਾਂ ਨੇ ਪ੍ਰਾਪਤ ਕੀਤੀ ਹੈ, ਤੇ ਕਿਉਂਕਿ ਇਹਨਾਂ ਨੇ ਸੰਸਥਾ ਦੇ ਵਿੱਚ ਜੀ ਜਾਨ ਲਗਾ ਕੇ ਕੰਮ ਕੀਤਾ ਤੇ ਤਾਂ ਹੀ ਇਸ ਲੈਵਲ 'ਤੇ ਇਹ ਪਹੁੰਚ ਚੁੱਕੇ ਨੇ। ਤੇ ਜੇਕਰ ਇਹ ਕਰ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ? ਜਦੋਂ ਤੁਸੀਂ ਸਮਾਜ ਭਲਾਈ ਦੇ ਕੰਮ ਕਰਦੇ ਹੋ ਤਾਂ ਤੁਹਾਡਾ ਰੁਤਬਾ ਹੋਰ ਵੀ ਉੱਚਾ ਹੋ ਜਾਂਦਾ, ਲੋਕ ਤੁਹਾਨੂੰ ਜਾਣਨ ਲੱਗ ਜਾਂਦੇ ਨੇ, ਕਿਉਂਕਿ ਇਸ ਫੀਲਡ ਵਿੱਚ ਬਹੁਤ ਲੋਕ ਕੰਮ ਕਰ ਰਹੇ ਨੇ। ਇੱਕ ਵਾਰ ਮੈਨੂੰ ਇੱਕ ਸੈਮੀਨਾਰ ਵਿੱਚ ਜਾਣ ਦਾ ਮੌਕਾ ਮਿਲਿਆ ਤੇ ਮੈਂ ਬ੍ਰਾਂਚ ਮੈਨੇਜਰ ਸਤਿਕਾਰਯੋਗ ਸੁਭਾਸ਼ ਭਾਟੀ ਜੀ ਦਾ ਲੈਕਚਰ ਸੁਣਿਆ। ਉਹਨਾਂ ਨੇ ਇੱਕ ਬਹੁਤ ਵਧੀਆ ਗੱਲ ਕਹੀ ਕਿ ਕੰਮ ਐਸਾ ਕਰੋ ਕਿ ਨਾਮ ਬਣ ਜਾਏ, ਕੰਮ ਐਸਾ ਕਰੋ ਕਿ ਨਾਮ ਬਣ ਜਾਏ, ਜਬ ਨਾਮ ਬਣ ਗਿਆ ਤੋ ਨਾਮ ਲੇਤੇ ਹੀ ਕਾਮ ਬਣ ਜਾਏ। ਜਦੋਂ ਤੁਹਾਡਾ ਫੀਲਡ ਦੇ ਵਿੱਚ ਨਾਮ ਬਣ ਜਾਵੇ ਤਾਂ ਤੁਹਾਡਾ ਨਾਮ ਲੈਂਦਿਆਂ ਹੀ ਤੁਹਾਡੇ ਨਾਲ ਜੁੜੇ ਲੋਕਾਂ ਦੇ ਤੇ ਤੁਹਾਡੇ ਕੰਮ ਆਪਣੇ ਆਪ ਹੋਣ ਲੱਗ ਜਾਂਦੇ ਨੇ। ਹੁਣ ਜੇਕਰ ਤੁਹਾਡਾ ਮਨ ਕਹਿੰਦਾ ਕਿ ਅਸੀਂ ਵੀ ਇਹ ਲਾਭ ਲੈਣਾ ਜਾਂ ਅਸੀਂ ਵੀ ਵਰਕ ਕਰਕੇ ਸਵੈ ਰੁਜ਼ਗਾਰ ਹਾਸਲ ਕਰਨਾ ਤੇ ਆਪਣੇ ਸੁਪਨੇ ਪੂਰੇ ਕਰਨੇ ਨੇ, ਤਾਂ ਉਹਨਾਂ ਨੇ ਸਟਾਰਟ ਕਿੱਥੋਂ ਕਰਨਾ, ਫਾਰਮ ਕਿਵੇਂ ਭਰਨਾ, ਰਜਿਸਟ੍ਰੇਸ਼ਨ ਕਿਵੇਂ ਹੋਵੇਗੀ, ਉਹ ਪੂਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਵੇਗੀ। ਵੀਡੀਓ ਨੂੰ ਐਂਡ ਤੱਕ ਦੇਖੋ ਤੇ ਤੁਹਾਨੂੰ ਅਸੀਂ ਪੂਰੀ ਜਾਣਕਾਰੀ ਦਿੰਦੇ ਹਾਂ। ਇਸ ਵਿੱਚ ਇੱਕ ਆਫਲਾਈਨ ਫਾਰਮ ਭਰਿਆ ਜਾਂਦਾ ਤੇ ਫਿਰ ਉਹੀ ਡਿਟੇਲ ਨੂੰ 550 ਰੁਪਏ ਭਰ ਕੇ ਆਨਲਾਈਨ ਕੀਤਾ ਜਾਂਦਾ ਹੈ, ਤੇ ਜਦੋਂ ਆਨਲਾਈਨ ਰਜਿਸਟ੍ਰੇਸ਼ਨ ਹੋਵੇਗੀ ਉਦੋਂ ਤੁਹਾਨੂੰ ਤੁਹਾਡੇ ਮੋਬਾਇਲ ਨੰਬਰ 'ਤੇ ਮੈਸੇਜ ਆਉਂਦਾ, ਜਿਸ ਵਿੱਚ ਤੁਹਾਡੀ ID ਤੇ ਪਾਸਵਰਡ ਦਿੱਤਾ ਜਾਂਦਾ। ਜਿਹੜੇ ਪਰਸਨ ਨੇ ਤੁਹਾਨੂੰ ਇਸ ਸੰਸਥਾ ਬਾਰੇ ਦੱਸਿਆ, ਜਾਣਕਾਰੀ ਦਿੱਤੀ ਆ, ਤੁਹਾਡਾ ਕੋਈ ਰਿਸ਼ਤੇਦਾਰ ਹੋ ਸਕਦਾ, ਤੁਹਾਡਾ ਕੋਈ ਮਿੱਤਰ ਦੋਸਤ ਹੋ ਸਕਦਾ, ਯਾਨੀ ਜਿਹਨੇ ਤੁਹਾਨੂੰ ਰੈਫਰੈਂਸ ਦਿੱਤਾ, ਤੁਸੀਂ ਉਸ ਵਿਅਕਤੀ ਦੇ ਰਾਹੀਂ ਹੀ ਆਪਣੀ ਰਜਿਸਟ੍ਰੇਸ਼ਨ ਕਰਵਾਉਣੀ ਹੈ, ਜਾਂ ਜਿਸ ਵਿਅਕਤੀ ਨੇ ਇਹ ਵੀਡੀਓ ਤੁਹਾਡੇ ਤੱਕ ਸ਼ੇਅਰ ਕੀਤੀ ਹੈ ਤੁਸੀਂ ਉਸ ਕੋਲ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਜੇਕਰ ਡਾਇਰੈਕਟ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਅਗਰ ਤੁਸੀਂ ਮੇਰੇ ਤੋਂ ਰਾਹੀਂ ਜਿਹੜਾ ਆਪਣਾ ਫਾਰਮ ਔਨਲਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਟਰਸਟ ਮੀ, ਮੈਂ ਤੁਹਾਡਾ ਫਾਰਮ ਫਿਲ ਕਰਕੇ ਔਨਲਾਈਨ ਕਰਕੇ ਦੇਵਾਂਗਾ ਤੇ ID password ਤੁਹਾਨੂੰ WhatsApp ਕਰ ਦੇਵਾਂਗਾ ਤੇ ਆਫਲਾਈਨ ਫਾਰਮ ਭਰ ਕੇ ਸੰਸਥਾ ਕੋਲ ਜਮ੍ਹਾਂ ਵੀ ਖੁਦ ਕਰਵਾ ਦੇਵਾਂਗਾ ਤੇ ਨਾਲ ਹੀ ਤੁਹਾਡੀ ਰਸੀਦ ਤੁਹਾਡੇ ਤੱਕ ਪਹੁੰਚਦੀ ਕਰ ਦਿੱਤੀ ਜਾਵੇਗੀ। ਮੇਰਾ ਨੰਬਰ ਸਕਰੀਨ 'ਤੇ ਚੱਲ ਰਿਹਾ, ਤੁਸੀਂ WhatsApp ਕਰ ਸਕਦੇ ਹੋ। WhatsApp 'ਤੇ ਤੁਸੀਂ ਟਾਈਪ ਕਰਨਾ ਹੈਲੋ pay2pay, ਅਸੀਂ ਤੁਹਾਨੂੰ ਜਲਦ ਹੀ ਰਿਪਲਾਈ ਕਰਾਂਗੇ। ਜਦੋਂ ਤੁਹਾਨੂੰ ਸਾਡਾ ਰਿਪਲਾਈ ਮਿਲੇਗਾ। ਤੁਸੀਂ ਆਪਣਾ ਆਧਾਰ ਕਾਰਡ ਦੀ ਫੋਟੋ ਦੋਵੇਂ ਸਾਈਡ ਤੇ ਆਪਣਾ ਮੋਬਾਈਲ ਨੰਬਰ ਸਾਨੂੰ ਭੇਜੋਗੇ। ਪੇਮੈਂਟ ਕਿਵੇਂ ਕਰਨੀ ਆ, ਉਹ ਵੀ ਤੁਹਾਨੂੰ ਮੈਸੇਜ ਦੇ ਰਾਹੀਂ ਦੱਸ ਦਿੱਤਾ ਜਾਵੇਗਾ। ਤੁਹਾਡੀ ਆਨਲਾਈਨ ਰਜਿਸਟ੍ਰੇਸ਼ਨ ਕਰ ਦਿੱਤੀ ਜਾਵੇਗੀ, ID password ਤੁਹਾਨੂੰ ਸੈਂਡ ਕਰ ਦਿੱਤਾ ਜਾਵੇਗਾ। ਹੁਣ ਤੁਸੀਂ ਅੱਗੇ ਵਰਕਰ ਵਜੋਂ ਕੰਮ ਕਿਵੇਂ ਕਰਨਾ? ਜਿਹੜੇ ਵਰਕਰ ਨਵੇਂ ਕੰਮ ਕਰ ਵੀ ਰਹੇ ਨੇ, ਸੰਸਥਾ ਨਾਲ ਜੁੜੇ ਹੋਏ ਨੇ, ਤੁਸੀਂ ਜਦੋਂ ਕਿਸੇ ਨੂੰ ਮਿਲਦੇ ਹੋ ਤਾਂ ਸੰਸਥਾ ਬਾਰੇ ਹਰ ਇੱਕ ਚੀਜ਼ ਨੂੰ ਹਰ ਵਾਰੀ ਸੇਮ ਚੀਜ਼ ਦੱਸਦੇ ਹੋ। ਜੇਕਰ ਤੁਸੀਂ ਪਹਿਲਾਂ ਹੀ ਆਹ ਵੀਡੀਓ ਸ਼ੇਅਰ ਕਰਦੇ ਹੋ, ਪੂਰਾ ਵੀਡੀਓ ਦੇਖਣ ਲਈ ਕਹੋ, ਤਾਂ ਤੁਹਾਡਾ ਅੱਧਾ ਕੰਮ ਇਹ ਵੀਡੀਓ ਕਰ ਦੇਵੇਗੀ। ਹੁਣ ਨਵੇਂ ਲੋਕਾਂ ਦੀ ਰਜਿਸਟ੍ਰੇਸ਼ਨ ਕਿਵੇਂ ਕਰਨੀ ਆ? ਜਿਹੜੇ ਵਰਕਰ ਬਣ ਚੁੱਕੇ ਨੇ, ਰਜਿਸਟ੍ਰੇਸ਼ਨ ਕਰਵਾ ਚੁੱਕੇ ਨੇ, ਉਹ ਨਵੇਂ ਲੋਕਾਂ ਨੂੰ ਸੰਸਥਾ ਨਾਲ ਜੋੜਨ ਲਈ ਕਿਵੇਂ ਖੁਦ ਉਹਨਾਂ ਦੀ ਰਜਿਸਟ੍ਰੇਸ਼ਨ ਕਰ ਸਕਦੇ ਨੇ, ਉਹ ਤਰੀਕਾ ਵੀ ਦੱਸਾਂਗੇ, ਜਿਸ ਨਾਲ ਤੁਹਾਡੇ ਪ੍ਰੋਜੈਕਟ ਸਹੀ ਢੰਗ ਨਾਲ ਜਲਦੀ ਪੂਰੇ ਹੋਣਗੇ, ਤੇ ਕਿਹੜਾ ਤਰੀਕਾ ਹੈ ਜਿਸ ਨਾਲ ਤੁਸੀਂ ਵੱਧ ਤੋਂ ਵੱਧ ਫੰਡਿੰਗ ਪ੍ਰਾਪਤ ਕਰ ਸਕਦੇ ਹੋ ਤੇ ਫੰਡਿੰਗ ਦੇ ਯੋਗ ਹੋ ਸਕਦੇ ਹੋ, ਉਹ ਤਰੀਕਾ ਅਸੀਂ ਅਗਲੀ ਵੀਡੀਓ ਵਿੱਚ ਦੱਸਾਂਗੇ। ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਤਾਂ ਕਿ ਜਦੋਂ ਵੀ ਕੋਈ ਵੀਡੀਓ ਆਵੇ ਤਾਂ ਤੁਹਾਨੂੰ ਪਹਿਲਾਂ ਪਤਾ ਲੱਗ ਸਕੇ। ਵੀਡੀਓ ਨੂੰ ਦੇਖਣ ਦੇ ਲਈ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ ਤੁਹਾਡਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।